ਜਿੱਥੇ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਬਦ ਤੋਂ ਬੱਤਰ ਹੋਏ ਜਦੋਂ ਅ, ਇਸ ਜਗ੍ਹਾ ਦੇ ਉੱਤੇ ਪਾਣੀ ਆਇਆ ਸੀ। ਕਹਿ ਰਹੇ ਨੇ ਕਿ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਇੱਥੇ ਨਜ਼ਰ ਆ ਰਿਹਾ ਸੀ ਔਰ ਸਾਰਾ ਸਮਾਨ ਜਿਹੜਾ ਸੀਗਾ ਘਰੋਂ ਬਾਹਰ ਕੱਢਣ ਲਈ ਲੋਕ ਮਜਬੂਰ ਸਨ। ਅੰਦਰ ਦੀਆਂ ਤਸਵੀਰਾਂ ਦੇਖੋਗੇ ਕਿ ਹਜੇ ਵੀ ਗਾਰਾ ਜਿਹੜਾ ਹੈ ਭਰਿਆ ਹੋਇਆ ਹੈ, ਲੇਕਿਨ ਹੁਣ ਪਾਣੀ ਨੇ ਅ, ਜਿਹੜਾ ਆਪਣੀ ਸਮੈਲ ਹੈ ਉਹ ਦੇਣੀ ਸ਼ੁਰੂ ਕਰਤੀ ਹੈ। ਇੱਕ ਪਾਸੇ ਜਿੱਥੇ ਪਾਣੀ ਨੇ ਮਾਰ ਘਟਾਈ ਹੈ ਉੱਥੇ ਲੇਕਿਨ ਇੰਦਰ ਦੇਵਤਾ ਜਿਹੜਾ ਹੈ ਪ- ਘਟਾਉਣ ਦੇ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਬਾਰਿਸ਼ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ।
ਪਿੱਛੇ ਪਿੰਡ ਤਾਂ ਜਿਹੜਾ ਘੋਨੇਵਾਲ ਪਿੰਡ, ਉਹ ਤਾਂ ਪੂਰਾ ਡੁੱਬ ਚੁੱਕਾ ਸੀਗਾ।
ਠੀਕ ਹੈ।
ਤੇ ਆਪਣੀ ਇੱਥੋਂ ਸਾਈਡ ਤੋਂ ਤੁਸੀਂ ਟੁੱਟੀ ਸੀ ਨਾ, ਉਸ ਟਾਈਮ ਸਾਨੂੰ ਘਰਦਿਆਂ ਨੇ ਮਤਲਬ ਕੱਢ ਦਿੱਤਾ ਸੀ ਘਰੋਂ ਕਿ ਤੁਸੀਂ ਹੁਣ ਚਲੇ ਜਾਓ ਬਸ। ਤੇ ਉਸ ਤੋਂ ਬਾਅਦ ਮਤਲਬ ਦੇਖ ਸਕਦੇ ਹੋ ਤੁਸੀਂ, ਲਾਈਨਾਂ ਲੱਗੀਆਂ ਹੋਈਆਂ, ਪਾਣੀ ਕਿੰਨਾ ਹੋ ਸਕਦਾ।
ਠੀਕ ਹੈ। ਅੰਮ੍ਰਿਤਸਰ ਦੇ ਰਮਦਾਸ ਦੇ ਘੋਨੇਵਾਲ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਇੱਕ ਵਾਰ ਵਿਖਾਵਾਂਗਾ ਕਿ ਇੱਕ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਬਦ ਤੋਂ ਬੱਤਰ ਹੋਏ ਜਦੋਂ ਅ, ਇਸ ਜਗ੍ਹਾ ਦੇ ਉੱਤੇ ਪਾਣੀ ਆਇਆ ਸੀ। ਕਹਿ ਰਹੇ ਨੇ ਕਿ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਇੱਥੇ ਨਜ਼ਰ ਆ ਰਿਹਾ ਸੀ ਔਰ ਸਾਰਾ ਸਮਾਨ ਜਿਹੜਾ ਸੀਗਾ ਘਰੋਂ ਬਾਹਰ ਕੱਢਣ ਲਈ ਲੋਕ ਮਜਬੂਰ ਸਨ। ਲੇਕਿਨ ਤੁਸੀਂ ਅੰਦਰ ਦੀਆਂ ਤਸਵੀਰਾਂ ਦੇਖੋਗੇ ਕਿ ਹਜੇ ਵੀ ਗਾਰਾ ਜਿਹੜਾ ਹੈ ਭਰਿਆ ਹੋਇਆ ਹੈ, ਲੇਕਿਨ ਹੁਣ ਪਾਣੀ ਨੇ ਅ, ਜਿਹੜਾ ਆਪਣੀ ਸਮੈਲ ਹੈ ਉਹ ਦੇਣੀ ਸ਼ੁਰੂ ਕਰਤੀ ਹੈ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਇਸ ਘਰ ਦੇ ਵਿੱਚ ਮੌਜੂਦ ਨੇ ਔਰ ਉਸ ਸਮੇਂ ਜਦੋਂ ਪਾਣੀ ਹੋਵੇਗਾ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਇਸ ਬੱਚਿਆਂ ਲਈ, ਕਿਉਂਕਿ ਅਕਸਰ ਹੀ ਲੋਕ ਆਪਣੇ ਸੁਪਨਿਆਂ ਦਾ ਘਰ ਬਣਾਉਂਦੇ ਨੇ ਇਸ ਕਰਕੇ ਕਿ ਲੋਕ ਆਪਣਾ ਵਧੀਆ ਘ- ਰਹਿਣ ਸਹਿਣ ਜਿਹੜਾ ਹੈ ਉਹ ਕਰ ਸਕਣ। ਫਿਰ ਕਾਕਾ ਕਿੱਦਾਂ, ਕੀ ਨਾਮ ਹੈ ਤੁਹਾਡਾ?
ਸਮਰਦੀਪ ਸਿੰਘ।
ਜਦੋਂ ਪਾਣੀ ਆਇਆ ਡਰ ਡੁਰ ਤਾਂ ਨਹੀਂ ਲੱਗਾ? ਨਹੀਂ ਲੱਗਾ। ਕਿੰਨਾ ਕਿੰਨਾ ਸੀ ਪਾਣੀ?
ਇਹ ਚਾਰ ਫੁੱਟ।
ਤੇ ਦੋ ਚਾਰ ਦੋ ਤਾਂ ਤੁਸੀਂ ਤੇ ਤੁਸੀਂ ਤੁਸੀਂ ਇੱਥੇ ਤੁਸੀਂ ਵੀ ਇੱਥੇ ਹੀ ਅ, ਬ- ਬੜੇ ਗਾਣੇ ਬੋਲਦਾ ਪਿਆ ਸੀਗਾ ਤੂੰ, ਹੁਣ ਹੁਣ ਬੋਲਦਾ ਨਹੀਂ ਪਿਆ ਹੈ। ਉਹ ਕਹਿੰਦੇ ਪੰਜਾਬੀ ਪੰਜਾਬੀ ਦੱਬ ਦੇਣੀ ਆ ਹੈ ਉਦੋਂ ਤੇ ਗਾਣੇ।
ਉਹ ਵਾਂਢੇ ਚੱਲ ਗਏ ਸੀ ਜੇ ਸਾਰੇ।
ਬੀਜੀ, ਕੀ ਕਹਿਣਾ ਚਾਹੋਗੇ, ਬੜਾ ਪਾਣੀ ਹੋਏਗਾ ਇੱਥੇ ਜਦੋਂ ਆਏ ਸੀਗੇ?
ਨਹੀਂ, ਹੁਣ ਘਟ ਗਿਆ ਸੀ ਜੀ, ਅਸੀਂ ਵਾਂਢੇ ਚੱਲ ਗਏ ਸੀ ਜੇ।
ਅੱਛਾ ਜੀ।
ਅਸੀਂ ਗੱਗੋਮਾਹਲ ਹਾਂ ਤੇ ਗੱਗੋਮਾਹਲ ਵੀ ਅਸੀਂ ਫਸ ਗਏ ਪਾਣੀ 'ਚ, ਉੱਥੇ ਵੀ ਪਾਣੀ ਬਹੁਤ ਜ਼ਿਆਦਾ ਸੀ ਜੇ।
ਅੱਛਾ ਜੀ, ਠੀਕ ਹੈ। ਤੇ ਇਹ ਕਿੱਦਣ ਆਇਆ ਸੀਗਾ ਇੱਥੇ ਪਾਣੀ?
ਹਾਂਜੀ। ਪਾਣੀ ਤਰੀਕ ਦਾ ਨਹੀਂ ਹਿਸਾਬ ਲਾਇਆ, ਪਾਣੀ ਪਰ ਉਤਰਾ ਬੜਾ ਆ ਗਿਆ ਸੀ ਜੇ, ਵਾਧੂ ਵਾਧੂ।
ਵਾਧੂ ਆ ਗਿਆ ਸੀਗਾ। ਤੇ ਫਿਰ ਸਮਾਨ ਫਿਰ ਇਦਾਂ ਹੀ ਛੱਡ ਕੇ ਚਲੇ ਗਏ ਇੱਥੇ?
ਇਸ ਤਰ੍ਹਾਂ ਹੀ ਛੱਡ ਕੇ ਚੱਲ ਗਏ, ਨਿਆਣੇ ਮਸਾਂ ਬਚਾਏ ਆ, ਛੋਟੇ ਛੋਟੇ ਨਿਆਣੇ ਜਿਹਾ ਬੱਚੇ।
ਠੀਕ ਹੈ।
ਹਾਂਜੀ।
ਤੇ ਘਰ 'ਚ ਕੌਣ ਕੌਣ ਸੀਗਾ ਉਸ ਵੇਲੇ ਤੁਹਾਡੇ?
ਸਾਰੇ ਹੀ ਜੇ, ਦੋਵੇਂ ਨੂੰਹਾਂ ਮੇਰੀਆਂ ਆ, ਪੋਤਰੀਆਂ ਪੋਤਰੇ।
ਜੀ। ਅੱਛਾ ਜੀ।
ਹਾਂਜੀ, ਤਾਂ ਅਸੀਂ ਦੋਵੇਂ ਜੀ।
ਤੇ ਪਤਾ ਨਹੀਂ ਲੱਗਾ ਜਦੋਂ ਪਾਣੀ ਅੰਦਰ ਆਇਆ ਫੇਰ ਹੀ ਪਤਾ ਲੱਗਾ ਪਾਣੀ ਆ ਗਿਆ?
ਤੁਸੀਂ ਨਹੀਂ, ਤੁਸੀਂ ਟੁੱਟ ਗਈ ਉਦੋਂ ਪਤਾ ਲੱਗ ਗਿਆ ਕੋਨ ਵਾਲੇ ਤੁਸੀਂ ਟੁੱਟ ਗਈ ਆ।
ਅੱਛਾ ਜੀ।
ਤੇ ਸਮਾਨ ਥੋੜ੍ਹਾ ਥੋੜ੍ਹਾ ਉੱਤੇ ਚਾੜਿਆ ਗਿਆ, ਚਾੜਿਆ ਗਿਆ, ਬਾਕੀ ਚੜਿਆ ਨਹੀਂ ਆ।
ਹੂੰ। ਤੇ ਹੁਣ ਆਏ ਹੋ ਘਰ ਵਾਪਸ, ਤੇ ਹਾਲਾਤ ਕਿੱਦਾਂ ਦੇ ਨੇ ਘਰਾਂ ਦੇ ਹੁਣ?
ਹਾਂਜੀ, ਕੱਲ੍ਹ ਆਏ ਜੇ।
ਤੇ ਕਹਿੰਦੇ ਗਾਰਾ ਗੂਰਾ ਵਾਹਵਾ ਵੜਿਆ ਅੰਦਰ।
ਕੱਲ੍ਹ ਇੱਥੋਂ ਤਾਂ ਕੱਢ ਲਿਆ ਜੇ ਤੇ ਉੱਦਾਂ ਤੁਸੀਂ ਵੇਖ ਹੀ ਆਏ ਹੋਣੇ ਜੇ।
ਹਾਂ, ਕਾਫੀ ਨੁਕਸਾਨ ਹੈ।
ਹਾਂਜੀ।
ਤੁਹਾਡੀ ਕਨੈਕਟੀਵਿਟੀ ਵੀ ਮੇਰੇ ਕਿ ਜਾਂਦੇ ਵੀ ਇਧਰੋਂ ਦੀ ਹੋ ਗਏ ਰਸਤੇ ਸਾਰੀ।
ਹਾਂਜੀ, ਇੱਧਰ ਦੀ ਜਾਈਦਾ ਜੀ, ਇੱਧਰ ਦੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਦੀਆਂ ਤਸਵੀਰਾਂ ਨੇ ਕਿ ਹਾਲਾਤ ਜਿਹੜੇ ਨੇ ਬਹੁਤ ਬ- ਅ, ਮਤਲਬ ਕਿ ਬ- ਅ, ਵੱਧ ਤੋਂ ਬੱਤਰ ਹੋ ਗਏ ਨੇ, ਕਿਉਂਕਿ ਲਗਾਤਾਰ ਹੀ ਅ, ਜੇ ਇੱਕ ਪਾਸੇ ਜਿੱਥੇ ਪਾਣੀ ਨੇ ਮਾਰ ਘਟਾਈ ਹੈ ਉੱਥੇ ਲੇਕਿਨ ਇੰਦਰ ਦੇਵਤਾ ਜਿਹੜਾ ਹੈ ਪ- ਘਟਾਉਣ ਦੇ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਬਾਰਿਸ਼ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ। ਔਰ ਜੇਕਰ ਇਸ ਘਰ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਕਿੰਨਾ ਜਿਹੜਾ ਹੈ ਉਹ ਮਿੱਟੀ ਜਾਂ ਗਾਰਾ ਅੰਦਰ ਭਰਿਆ ਹੋਇਆ ਹੈ। ਲੇਕਿਨ ਹੁਣ ਲੋਕ ਜਿਹੜੇ ਨੇ ਆਪਣੇ ਘਰਾਂ 'ਚ ਬੇਸ਼ੱਕ ਵਾਪਸ ਆ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਰਹਿਣ ਲਈ ਹੁਣ ਵਾਪਸ ਆ ਰਹੇ ਹਾਂ ਤਾਂ ਜੋ ਕਿ ਅਸੀਂ ਆਪਣਾ ਦੁਬਾਰਾ ਤੋਂ ਜੀਵਨ ਜਿਹੜਾ ਹੈ ਉਸੇ ਤਰ੍ਹਾਂ ਹੀ ਅ, ਕੱਢ ਸਕੀਏ। ਲੇਕਿਨ ਕਿਤੇ ਨਾ ਕਿਤੇ ਛੋਟੇ ਛੋਟੇ ਬੱਚੇ ਜਿਹੜੇ ਨੇ, ਉਹਨਾਂ ਦਾ ਵੀ ਕਹਿਣਾ ਕਿ ਅਸੀਂ ਡਰੇ ਤਾਂ ਨਹੀਂ ਸੀ, ਲੇਕਿਨ ਕਿਤੇ ਨਾ ਕਿਤੇ ਇੱਥੋਂ ਜਾਣ ਦੀ ਜ਼ਰੂਰਤ ਜ਼ਰੂਰ ਪੈ ਗਈ। ਲੇਕਿਨ ਲੋਕਾਂ ਨੇ ਜਿੱਦਾਂ ਕਿ ਸੁਪਨਿਆਂ ਵਾਲਾ ਘਰ ਬਣਾਇਆ ਹੁੰਦਾ, ਇਸ 'ਚ ਹਰ ਇੱਕ ਚੀਜ਼ਾਂ ਜਿਹੜੀਆਂ ਨੇ ਬਣਾਈਆਂ ਹੁੰਦੀਆਂ, ਚਾਹੇ ਕੂਲਰ ਆ, ਚਾਹੇ ਉਹ ਪੇਟੀਆਂ ਨੇ, ਚਾਹੇ ਉਹ ਘਰ ਦੇ ਬੈੱਡ ਨੇ, ਚਾਹੇ ਮਸ਼ੀਨਾਂ ਨੇ, ਚਾਹੇ ਉਹ ਸਿਲੰਡਰ ਨੇ। ਲੇਕਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਜਦੋਂ ਬਣਦੇ ਨੇ ਤੇ ਜਾਨ ਤੋਂ ਜ਼ਿਆਦਾ ਕੁਛ ਵੀ ਜਿਹੜੀ ਕੀਮਤੀ ਚੀਜ਼ ਨਹੀਂ ਨਜ਼ਰ ਆਉਂਦੀ। ਇਸ ਕਰਕੇ ਇਹਨਾਂ ਨੂੰ ਵੀ ਆਪਣਾ ਘਰ ਛੱਡਣਾ ਪਿਆ। ਘਰ ਛੱਡਣ ਤੋਂ ਬਾਅਦ ਜਿਹੜਾ ਹੈ ਇਹਨਾਂ ਵੱਲੋਂ ਹੋਰ ਅ, ਜਿਹੜੇ ਨਜ਼ਦੀਕੀ ਪਿੰਡ ਸਨ, ਉੱਧਰ ਜਾਣਾ ਪਿਆ ਤਾਂ ਜੋ ਕਿ ਆਪਣੀ ਜਾਨ ਜਿਹੜੀ ਹੈ ਉਹ ਬਚਾ ਸਕਣ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਜਿਸ ਵੇਲੇ ਇਹਨਾਂ ਨੇ ਆਹ ਇੱਕ ਸੋਫਾ ਬਣਾਇਆ ਹੋਵੇਗਾ ਤੇ ਜ਼ਿੰਦਗੀ 'ਚ ਇਹ ਸੋਚਿਆ ਨਹੀਂ ਹੋਵੇਗਾ ਕਿ ਕਦੀ ਵੀ ਇਸ ਤਰ੍ਹਾਂ ਦੀ ਜਿਹੜੀ ਚੀਜ਼ ਅ, ਨਹੀਂ ਵੇਖਣ ਨੂੰ ਮਿਲੇਗੀ। ਇੱਕ ਭੈਣ ਜੀ ਵੀ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਅ, ਕੀ ਨਾਮ ਹੈ ਤੁਹਾਡਾ ਜੀ?
ਜਸਪਿੰਦਰ ਕੌਰ।
ਅ, ਜਦੋਂ ਇੱਥੇ ਪਾਣੀ ਆਇਆ ਤੁਸੀਂ ਮੌਜੂਦ ਸੀਗੇ ਉਸ ਵੇਲੇ ਜੀ?
ਹਾਂਜੀ।
ਕਿੰਨਾ ਕਿੰਨਾ ਕੁ ਪਾਣੀ ਸੀ ਭੈਣ ਜੀ ਵੈਸੇ?
ਪਾਣੀ ਪਿੱਛੇ ਪਿੰਡ ਦਾ ਜਿਹੜਾ ਘੋਨੇਵਾਲ ਪਿੰਡ, ਉਹ ਤਾਂ ਪੂਰਾ ਡੁੱਬ ਚੁੱਕਾ ਸੀਗਾ।
ਠੀਕ ਹੈ।
ਤੇ ਆਪਣੀ ਇੱਥੋਂ ਸਾਈਡ ਤੋਂ ਤੁਸੀਂ ਟੁੱਟੀ ਸੀ ਨਾ, ਉਸ ਟਾਈਮ ਸਾਨੂੰ ਘਰਦਿਆਂ ਨੇ ਮਤਲਬ ਕੱਢ ਦਿੱਤਾ ਸੀ ਘਰੋਂ ਕਿ ਤੁਸੀਂ ਹੁਣ ਚਲੇ ਜਾਓ ਬਸ। ਤੇ ਉਸ ਤੋਂ ਬਾਅਦ ਮਤਲਬ ਦੇਖ ਸਕਦੇ ਹੋ ਤੁਸੀਂ ਲਾਈਨਾਂ ਲੱਗੀਆਂ ਹੋਈਆਂ, ਪਾਣੀ ਕਿੰਨਾ ਹੋ ਸਕਦਾ ਵਾ।
ਠੀਕ ਹੈ। ਲੇਕਿਨ ਹਾਂਜੀ ਹਾਂਜੀ ਵੀਰ ਜੀ, ਕੀ ਕਹਿੰਦੇ?
ਤਕਰੀਬਨ ਤਿੰਨ ਤਿੰਨ ਫੁੱਟ ਜਿਹੜਾ ਸਾਡੇ ਘਰ ਅੰਦਰ ਦੇ ਵਿੱਚ ਪਾਣੀ ਆਣ ਵੜਿਆ ਸੀ।
ਠੀਕ ਹੈ।
ਸਿਰਫ ਜਿਵੇਂ ਲਾ ਲਓ ਕਿ ਐਲ ਸੀ ਡੀ ਉੱਪਰ ਉੱਚੀ ਸੀ ਜਾਂ ਏ ਸੀ ਉੱਚਾ ਸੀ, ਸਿਰਫ ਉਹ ਦੋ ਚੀਜ਼ਾਂ ਬਚੀਆਂ, ਬਾਕੀ ਤਕਰੀਬਨ ਤੁਸੀਂ ਵੇਖ ਸਕਦੇ ਮੌਕੇ 'ਤੇ ਸਭ ਕੁਝ ਬਰਬਾਦ ਹੋ ਗਿਆ।
ਹੂੰ ਲੇਕਿਨ ਅ, ਜਦੋਂ ਤੁਸੀਂ ਇੱਥੋਂ ਗਏ, ਹਮੇਸ਼ਾ ਇਨਸਾਨ ਘਰ ਬਣਾਉਂਦਾ ਹੈ ਕਿ ਮੈਂ ਆਪਣੇ ਘਰ ਦੇ ਵਿੱਚ ਰਵਾਂ। ਜਦੋਂ ਨੁਕਸਾਨ ਹੋਣ ਲੱਗਾ ਫਿਰ ਉਸ ਟਾਈਮ ਤੇ ਕੁਝ ਦਿਮਾਗ 'ਚ ਆਇਆ ਕਿ ਇਹ ਛੱਡਣ ਲੱਗੇ ਆ, ਕਿਤੇ ਡਿੱਗ ਨਾ ਪਵੇ, ਜਾਂ ਕੁਝ ਇਸ ਤਰ੍ਹਾਂ ਦਾ ਦਿਮਾਗ 'ਚ ਚੱਲ ਰਿਹਾ ਸੀ ਉਸ ਵੇਲੇ?
ਚੱਲ ਤੇ ਰਿਹਾ ਸੀ, ਪਰ ਬੱਚਿਆਂ ਦੇ ਸਾਹਮਣੇ, ਜੀਆਂ ਦੇ ਸਾਹਮਣੇ ਕੋਈ ਵੀ ਚੀਜ਼ ਤੁਹਾਨੂੰ ਪਤਾ ਕੀਮਤੀ ਨਹੀਂ ਹੈ।
ਹੂੰ
ਉਸ ਨੂੰ ਅਸੀਂ ਸਿਰਫ ਇਹੋ ਸੋਚਿਆ ਕਿ ਬੱਚੇ ਬਚਾ ਲਏ ਜਾਂ ਜੀਅ ਬਚਾ ਲਏ, ਇਹਦੇ ਵੱਲ ਦੁਬਾਰਾ ਦੇਖ ਲਾਂਗੇ ਕੋਈ ਜੋ ਪਰਮਾਤਮਾ ਕਰੇਗਾ।
ਹੁਣ ਰਾਵੀ ਨੇ ਤੇ ਆਪਣਾ ਕੀ ਕਹਿੰਦੇ ਆ ਕਿ ਆਪਣਾ ਪ੍ਰਕੋਪ ਘਟਾ ਘਟਾਤਾ, ਲੇਕਿਨ ਇੰਦਰ ਦੇਵਤਾ ਨਹੀਂ ਘਟਾ ਰਿਹਾ। ਹੁਣ ਫਿਰ ਬਾਰਿਸ਼ ਸ਼ੁਰੂ ਹੋ ਗਈ ਹੈ ਜੀ।
ਇਹੀ ਤਾਂ ਦੂਸਰੀ ਮਾਰ ਪੈ ਰਹੀ ਹੈ।
ਹਾਂ
ਕਿਤੇ ਲਾ ਲਓ ਕਿਸੇ ਕੋਲ ਕੋਈ ਟਿਕਾਣਾ ਹੈਗਾ, ਕੋਈ ਰਿਸ਼ਤੇਦਾਰ ਕੋਲ ਚਲੇ ਗਿਆ, ਕੋਈ ਉੱਪਰ ਛੱਤ 'ਤੇ ਚਲੇ ਗਿਆ ਅਤੇ ਉਹਦੇ ਕੋਲ ਪ੍ਰਬੰਧ ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਥੱਲਿਓਂ ਬਚਣ ਡਿਆ ਪਰ ਉੱਪਰੋਂ ਮਾਰ ਪੈ ਰਹੀ ਉਹਨੂੰ।
ਤੁਸੀਂ ਕਦੋਂ ਆ ਗਏ ਸੀ ਵਾਪਸ ਇੱਥੇ?
ਬਸ ਤਕਰੀਬਨ ਪਰਸੋਂ ਅਸੀਂ ਆਏ ਜੀ।
ਤੇ ਫਿਰ ਰਾਸ਼ਨ ਰੂਸ਼ਨ ਮਿਲਣਾ ਸ਼ੁਰੂ ਹੋਇਆ ਇੱਥੇ?
ਰਾਸ਼ਨ ਫਿਲਹਾਲ ਤਾਂ ਜ਼ਿਆਦਾਤਰ ਨਹੀਂ ਇੱਧਰ ਆਉਂਦਾ ਕਿ ਰਸਤਾ ਨਹੀਂ ਹੈਗਾ, ਅਤੇ ਚਲੋ ਆਪਾਂ ਥੋੜ੍ਹਾ ਬਹੁਤ।
ਹੂੰ ਬੇੜੀਆਂ ਬੂੜੀਆਂ ਰਾਹੀਂ ਆਇਆ ਕੁਛ?
ਨਹੀਂ, ਕੁਛ ਨਹੀਂ ਆਇਆ ਇੱਥੇ।
ਕੁਛ ਨਹੀਂ ਆਇਆ।
ਹਾਂਜੀ,
ਤੇ ਹੁਣ ਚ- ਜ਼ਰੂਰਤ ਹੈ ਕੁਛ ਚੀਜ਼ਾਂ ਦੀ, ਜੇਕਰ ਤੁਸੀਂ ਕਹੋ ਤੇ ਅਸੀਂ ਆਪਾਂ ਅਪੀਲ ਕਰ ਦਈਏ।
ਫਿਲਹਾਲ ਤਾਂ ਜੇ ਬਾਬੇ ਦੀ ਕਿਰਪਾ ਨਾਲ ਰੋਟੀ ਪਾਣੀ ਪੱਕ ਰਿਹਾ, ਇਹ ਵੀ ਡੰਗਰਾਂ ਦਾ ਥੋੜ੍ਹਾ ਮੰਦਾ ਪਿਆ, ਚਾਰੇ ਚਾਰੇ ਚੂਰੇ ਚਾਰੇ ਚੂਰੇ ਦਾ ਜਿਹੜਾ ਨਾ ਉਹ ਮੰਦਾ ਪਿਆ, ਚੋਕਰ ਚਾਰਾ।
ਹੂੰ ਚਾਰਾ ਚੂਰਾ ਚਾਹੀਦਾ ਤੇ ਹਨਾ। ਬਿਲਕੁਲ ਬਿਲਕੁਲ, ਚੋਕਰ ਚਾਰਾ ਜਿਹੜਾ ਹੈ ਉਹ ਜ਼ਰੂਰ ਚਾਹੀਦਾ ਹੈ। ਇਸ ਕਰਕੇ ਘੋਨੇਵਾਲ ਪਿੰਡ ਦੇ ਲਾਗੇ ਮੌਜੂਦ ਆ ਔਰ ਵੀਰ ਉਹਨਾਂ ਦਾ ਨੰਬਰ ਵੀ ਅਸੀਂ ਜ਼ਰੂਰ ਮੈਂਸ਼ਨ ਕਰ ਦਾਂਗੇ ਤਾਂ ਜੋ ਕਿ ਇਹ ਜਦੋਂ ਵੀਰਾਂ ਤੱਕ ਪਹੁੰਚਿਆ ਜਾਵੇ, ਤਾਂ ਜੋ ਕਿ ਇਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ the unmute, Ramdas Ghonewal.